ਇਹ ਵੀਡੀਓ ਦੇਖ ਰਹੇ ਮਾਤਾਵਾਂ, ਬਜ਼ੁਰਗਾਂ, ਭੈਣਾਂ, ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਵਿੱਚ। ਮੈਂ ਹਾਂ ਇਸ ਟਾਈਮ ਪੈਰਿਸ ਤੇ ਮੈਂ ਜਾ ਰਿਹਾ ਹਾਂ ਇੱਥੋਂ ਮੈਟਰੋ ਸਟੇਸ਼ਨ ਵੱਲ। ਮੈਂ ਨਾ ਸਟੇਸ਼ਨ ਵੱਲ ਜਾ ਰਿਹਾ ਤੇ ਮੇਰਾ ਧਿਆਨ ਪਿਆ ਸਾਈਕਲਾਂ ਵੱਲ ਤੇ ਇਹਨਾਂ ਦੀ ਕੀਮਤਾਂ ਵੱਲ। ਤੁਸੀਂ ਦੇਖੋ, ਇਹਨਾਂ ਰੇਟ ਚੈੱਕ ਕਰੋ, ਪ੍ਰਾਈਸ ਚੈੱਕ ਕਰੋ ਇਹਨਾਂ ਦੀ, ਪੰਜ ਲੱਖ ਚੌਂਤੀ ਹਜ਼ਾਰ। ਇਹ ਹੈਗੀ ਯੂਰੋ 'ਚ ਪੰਜ ਹਜ਼ਾਰ ਤਿੰਨ ਸੌ ਉਣੰਜਾ ਤੇ ਯੂਰੋ ਦਾ ਰੇਟ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਜਿਹੜਾ ਚੱਲਦਾ ਪਿਆ, ਉਹ ਇੱਕ ਨੂੰ ਤੁਸੀਂ ਨੜਿਨਵੇਂ ਨਾਲ ਕਰ ਲਓ, ਸੌ ਨਾਲ ਹੀ ਕਰ ਲਓ। ਹੁਣ ਦੇਖੋ ਤੁਸੀਂ ਆਹ ਚਾਰ ਲੱਖ ਚੁਹੱਤਰ ਹਜ਼ਾਰ। ਇਹ ਬਾਈ ਇਹਨਾਂ ਨੇ ਬਾਹਰ ਖੜ੍ਹੀ ਕੀਤੀਆਂ ਬਿਨਾਂ ਕਿਸੇ ਸਿਕਿਉਰਿਟੀ ਤੋਂ। ਤੇ ਆਹ ਅੱਗੇ ਦੇਖੋ, ਇਹ ਵੀ ਚਾਰ ਲੱਖ ਦੀ। ਮੈਂ ਪਹਿਲਾਂ ਸੋਚਿਆ ਸ਼ਾਇਦ ਇਹਨਾਂ ਉੱਦਾਂ ਹੀ ਸਾਈਕਲਾਂ ਲਾਈਆਂ ਨੇ, ਸਸਤੀਆਂ ਹੋਣੀਆਂ ਨੇ, ਪਰ ਜਦੋਂ ਲੱਗ ਗਿਆ ਕਿ ਰੇਟ ਦੇਖਿਆ ਤੇ ਰੇਟ ਚੈੱਕ ਕੀਤਾ, ਮੈਂ ਕਿਹਾ ਬਾਈ ਇੰਨੇ ਦੀ ਤਾਂ ਸਾਡੀ ਗੱਡੀ ਆ ਜਾਂਦੀ ਵਧੀਆ। ਦਿਨ ਬੁੱਧਵਾਰ ਪੱਚੀ ਜੂਨ ਵੀਹ ਸੌ ਪੱਚੀ ਤੇ ਸਮਾਂ ਸ਼ਾਮ ਦੇ ਪੰਜ ਵਜੇ। ਮੈਂ ਹੁਣ ਪਹੁੰਚ ਗਿਆ ਹਾਂ ਲਾ ਡਿਫੈਂਸ, ਤੇ ਜਿਹਨੂੰ ਆਪਾਂ ਫਰੈਂਚ 'ਚ ਕਹਿੰਦੇ ਹਾਂ ਲਾ ਡਿਫੈਂਸ। ਤੇ ਇਹ ਨਿਊਯਾਰਕ ਹੈ ਪੈਰਿਸ ਦਾ, ਫਰਾਂਸ ਦਾ, ਜਿੱਥੇ ਵੱਡੀਆਂ ਵੱਡੀਆਂ ਇਮਾਰਤਾਂ, ਜਿਹੜੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ ਇਹ ਝਾਕਾਂ ਪਾਉਂਦੀਆਂ ਨੇ ਨਿਊਯਾਰਕ ਦੀਆਂ। ਤੇ ਇਹ ਜਿਹੜਾ ਏਰੀਆ ਹੈ, ਇਹ ਬਿਜਨਸ ਏਰੀਆ ਹੈ ਪੈਰਿਸ ਦਾ, ਫਰਾਂਸ ਦਾ। ਤੇ ਇਹ ਸਾਹਮਣੇ ਹੈ ਗ੍ਰੌਂਟ ਅਰਸ਼। ਜੇ ਗੱਲ ਕਰੀਏ ਲਾ ਡਿਫੈਂਸ ਦੀ, ਤੇ ਇਹਨੂੰ ਬਣਾਉਣਾ ਸ਼ੁਰੂ ਕੀਤਾ ਉੱਨੀ ਸੌ ਸੱਠ ਤੇ ਉੱਨੀ ਸੌ ਅੱਸੀ ਦੇ ਵਿੱਚ ਇਹ ਜ਼ਿਆਦਾਤਰ ਬਣਿਆ ਹੈ। ਤੇ ਇਹਦੇ ਵਿੱਚ ਟੋਟਲ ਵੱਡੀ ਜਿਹੜੀਆਂ ਵੱਡੀਆਂ ਉੱਚੀਆਂ ਬਿਲਡਿੰਗਾਂ ਨੇ, ਇਕਾਹਠ ਬਿਲਡਿੰਗਾਂ ਨੇ। ਤੇ ਇਹਦੇ ਵਿੱਚ ਇਕਾਹਠ ਬਿਲਡਿੰਗਾਂ ਵਿੱਚ ਅਠਾਈ ਸੌ ਕੰਪਨੀਆਂ ਨੇ। ਅਠਾਈ ਸੌ ਕੰਪਨੀਆਂ ਵਿੱਚ ਜਿਹੜੇ ਬੰਦੇ ਕੰਮ ਕਰਦੇ ਨੇ, ਜਿਹੜੇ ਸੈਲਰੀ ਕੰਮ ਕਰਦੇ ਨੇ, ਉਹ ਕੰਮ ਕਰਦੇ ਨੇ। ਦੋ ਲੱਖ ਜਿਹੜਾ ਬੰਦਾ ਉਹਨਾਂ ਕੰਪਨੀਆਂ ਵਿੱਚ ਕੰਮ ਕਰਦਾ ਹੈ। ਸੱਤਰ ਹਜ਼ਾਰ ਸਟੂਡੈਂਟ ਹੈ ਜਿਹੜਾ ਬਾਹਰ ਦਾ ਹੈ ਤੇ ਪੰਜਾਹ ਹਜ਼ਾਰ ਸਟੂਡੈਂਟ ਜਿਹੜਾ ਹੈ ਜਿਹੜਾ ਇੱਥੇ ਰਹਿੰਦਾ ਹੈ। ਤੇ ਸਾਹਮਣੇ ਬਹੁਤ ਉੱਚੀ ਤੇ ਪਿਆਰੀ ਬਿਲਡਿੰਗ ਜਿਹਦੀਆਂ ਬਾਲਕਨੀਆਂ ਬਾਹਰ। ਤੇ ਇਹ ਸਾਹਮਣੇ ਹੈ ਸੈਂਟਰ ਕਮਰਸ਼ੀਅਲ, ਜਿਹੜਾ ਉੱਪਰ ਇਹਦੇ ਦੁਕਾਨਾਂ ਤੇ ਥੱਲੇ ਇਹਦੇ ਮੈਟਰੋ ਟ੍ਰੇਨਾਂ ਚੱਲਦੀਆਂ ਨੇ।
ਤੇ ਆ ਇਹ ਸਾਹਮਣੇ ਹੈ ਗਰੋਂ ਅਰਸ਼। ਜਿਹੜੀ ਅੱਜ ਤੱਕ ਇੱਥੇ ਅੱਜ ਤੱਕ ਦੀ ਉੱਚੀ ਬਿਲਡਿੰਗ ਸੀ, ਉਹ ਸੀ ਦੋ ਸੌ ਇਕੱਤੀ ਮੀਟਰ ਤੇ ਉਹਦੀਆਂ ਜਿਹੜੀਆਂ ਮੰਜ਼ਿਲਾਂ ਨੇ ਪਚਵੰਜਾ। ਤੇ ਹੁਣ ਇੱਕ ਹੋਰ ਦੋ ਹਜ਼ਾਰ ਪੱਚੀ 'ਚ ਬਣਦੀ ਪਈ ਹੈ ਨਵੀਂ, ਉਹ ਹੈਗੀ ਦੋ ਸੌ ਬਤਾਲੀ ਮੀਟਰ, ਉਹ ਉਹ ਤੋਂ ਉੱਚੀ ਬਣਦੀ ਪਈ ਹੈ। ਤੇ ਸਾਹਮਣੇ ਜਿਹੜੀ ਬਿਲਡਿੰਗ ਹੈ ਬਲੈਕ ਕਾਲੀ ਜਿਹੜੀ ਇਮਾਰਤ ਦੇਖ ਰਹੇ ਹੋ, ਇਹ ਹੈ ਬਿਜ਼ਨਸ ਸਕੂਲ, ਜਿੱਥੇ ਪੂਰੀ ਦੁਨੀਆ ਤੋਂ ਬੱਚੇ ਆ ਕੇ ਪੜ੍ਹਦੇ ਨੇ। ਤੇ ਨਾਲ ਹੀ ਇਹਦੇ ਹੈ ਲੇ ਗ੍ਰੈਂਡ ਅਰਸ਼। ਇਹ ਉੱਨੀ ਸੌ ਪਚਾਸੀ ਤੋਂ ਬਣਨਾ ਸ਼ੁਰੂ ਹੋਇਆ ਤੇ ਉੱਨੀ ਸੌ ਉਣਾਨਵੇਂ ਵਿੱਚ ਬਣ ਕੇ ਖਤਮ ਹੋਇਆ। ਤੇ ਇਸ ਦੀ ਉਚਾਈ ਹੈ ਇੱਕ ਸੌ ਦਸ ਮੀਟਰ, ਲੰਬਾਈ ਹੈ ਇੱਕ ਸੌ ਬਾਰਾਂ ਮੀਟਰ ਤੇ ਚੌੜਾਈ ਹੈ ਇੱਕ ਸੌ ਸੱਤ ਮੀਟਰ। ਤੇ ਇਹ ਹੈ ਜੀ ਗਰੋਂ ਪਰਵੀ, ਤੇ ਇਹਦੀ ਐਂਟਰੀ ਫ੍ਰੀ ਹੈ, ਅੰਦਰ ਤੁਸੀਂ ਖੇਡ ਸਕਦੇ ਹੋ, ਜਿੱਦਾਂ ਸਾਹਮਣੇ ਟੈਨਿਸ ਖੇਡਦੇ ਪਏ ਨੇ। ਤੇ ਅੰਦਰ ਰੈਸਟੋਰੈਂਟ ਨੇ, ਰੈਸਟੋਰੈਂਟ ਖਾਣਾ ਖਾਓ, ਹਾਂਜੀ ਬਿੱਲ ਤੇ ਦੇਣਾ ਹੀ ਪੈਣਾ ਉਹ ਖਾਣੇ ਦਾ, ਰੋਟੀ ਦਾ। ਤੇ ਜਾਂ ਕਾਫੀ ਪੀਣੀ, ਕੌਫੀ ਪੀਣੀ ਹੈ, ਅੰਦਰ ਜਾ ਕੇ ਪੀ ਸਕਦੇ ਹੋ ਤੁਸੀਂ। ਤੇ ਐਂਟਰੀ ਫ੍ਰੀ ਹੈ ਇਹਦੀ। ਤੇ ਇਹ ਪੱਚੀ ਜੂਨ ਤੋਂ ਪੱਚੀ ਜੁਲਾਈ ਤੱਕ ਇੱਥੇ ਹੁੰਦਾ ਹਰ ਸਾਲ ਦੇ ਸਾਲ। ਬਾਈ ਗਰਮੀ ਇੰਨੀ ਜ਼ਿਆਦਾ ਨਾ ਅੱਜ ਹੱਦੋਂ ਵੱਧ, ਤੇ ਕੈਮਰਾ ਤੇ ਫੋਨ ਆਪਣੇ ਆਪ ਹੀ ਬੰਦ ਹੋਈ ਜਾਂਦੇ ਪਏ ਨੇ ਟੈਂਪਰੇਚਰ ਕਰਕੇ। ਤੇ ਮੈਂ ਥੋੜ੍ਹਾ ਥੋੜ੍ਹਾ ਬੰਦ ਰੱਖਿਆ ਫੋਨ ਤੇ ਕੈਮਰਾ, ਤੇ ਥੱਲੇ ਗਿਆ ਏ ਸੀ 'ਚ ਮੋਲ 'ਚ, ਤੇ ਫਿਰ ਉਹ ਠੰਡਾ ਹੋਇਆ ਤੇ ਹੁਣ ਬਾਹਰ ਆ ਕੇ ਫਿਰ ਮੈਂ ਵੀਡੀਓ ਬਣਾਉਣ ਲੱਗਾ। ਬਹੁਤ ਜ਼ਿਆਦਾ ਗਰਮੀ ਹੈ। ਪਿਛਲੇ ਕੁਛ ਸਾਲਾਂ ਤੋਂ ਨਾ ਗਰਮੀ ਇੱਥੇ ਵੀ ਬਹੁਤ ਜ਼ਿਆਦਾ ਪੈਣ ਲੱਗ ਪਈ, ਜਿਹੜਾ ਟੈਂਪਰੇਚਰ ਉਹ ਤੀਹ ਪਾਰ ਕਰ ਜਾਂਦਾ ਗਰਮੀਆਂ 'ਚ। ਪਰ ਹਾਂ, ਇੱਥੇ ਇੰਨਾ ਹੈਗਾ ਕਿ ਜਦੋਂ ਟੈਂਪਰੇਚਰ ਤੀਹ ਪਾਰ ਕਰ ਜਾਂਦਾ, ਇੱਕ ਦੋ ਦਿਨ ਹੀ ਗਰਮੀ ਪੈਂਦੀ, ਉਸ ਤੋਂ ਬਾਅਦ ਫਿਰ ਜਾਂ ਬਾਰਿਸ਼ ਆ ਜਾਂਦੀ ਹੈ, ਜਿੱਦਾਂ ਹੁਣ ਅੱਜ ਤੁਸੀਂ ਦੇਖ ਸਕਦੇ ਹੋ ਆਸਮਾਨ 'ਤੇ ਬੱਦਲ ਹੋਏ ਨੇ, ਤੇ ਜਾਂ ਤਾਂ ਬਾਰਿਸ਼ ਅੱਜ ਆ ਜਾਣੀ ਤੇ ਜਾਂ ਤਾਂ ਫਿਰ ਕੱਲ੍ਹ ਆ ਜਾਣੀ। ਦੇਖੋ ਉਹਦੇ ਨਾਲ ਕੀ ਹੁੰਦਾ, ਮੌਸਮ ਠੰਡਾ ਹੋ ਜਾਂਦਾ। ਇਹ ਸਭ ਕੁਛ ਹੁੰਦਾ ਕਿਉਂਕਿ ਇੱਥੇ ਇਹਨਾਂ ਨੇ ਦਰੱਖਤ ਬਹੁਤ ਲਾਏ ਨੇ, ਗਰੀਨਰੀ ਬਹੁਤ ਹੈ, ਹਰਿਆਲੀ ਬਹੁਤ ਹੈ। ਤੇ ਸਾਡੇ ਹਰਿਆਲੀ ਦਰੱਖਤ ਸਾਰੇ ਵੱਢਤੇ ਨੇ, ਘਰਾਂ 'ਚ ਵੀ ਤੇ ਬਾਹਰ ਵੀ, ਜ਼ਮੀਨਾਂ 'ਚ ਵੀ। ਪਰ ਇੱਥੇ ਇਹ ਦਰੱਖਤਾਂ ਨੂੰ ਲਾਉਂਦੇ ਨੇ, ਜਿਹਦੇ ਕਰਕੇ ਬਾਰਿਸ਼ ਜਿਹੜੀ ਹੈ ਉਹ ਇੱਕ ਦੋ ਦਿਨ ਬਾਅਦ, ਗਰਮੀ ਤੋਂ ਬਾਅਦ ਬਾਰਿਸ਼ ਆਉਣੀ ਆਉਣੀ ਹੈ। ਮੈਂ ਹੁਣ ਜਾਂਦਾ ਪਿਆ ਜਿਹੜੀ ਗਰੋਂ ਅਰਸ਼, ਉਹਦੇ ਉੱਪਰ ਚੜ੍ਹਾਂਗਾ ਪੌੜੀਆਂ ਚੜ੍ਹ ਕੇ। ਉਹ ਸਾਹਮਣੇ ਤੇ ਲੋਕੀ ਬੈਠੇ ਨੇ, ਤੇ ਉੱਥੇ ਚੜ੍ਹ ਕੇ ਤੇ ਉੱਥੋਂ ਤੁਹਾਨੂੰ ਉੱਪਰ ਦਾ ਵਿਊ ਦਿਖਾਵਾਂਗਾ, ਉੱਪਰੋਂ ਕਿੱਦਾਂ ਦਿਖਦਾ। ਤੇ ਉੱਪਰੋਂ ਜਿਹੜਾ ਇਹ ਸ਼ਾਂਜ਼ਲੀ ਗੇਟ ਵੀ ਦਿਖਦਾ ਹੈ ਪੈਰਿਸ ਦਾ। ਪੌੜੀਆਂ ਚੜ੍ਹ ਕੇ ਫਿਰ ਮੈਂ ਉੱਪਰ ਜਾਂਦਾ ਤੇ ਉੱਪਰੋਂ ਤੁਹਾਨੂੰ ਦਿਖਾਉਣਾ ਕਿੱਦਾਂ ਦਿਖਦਾ। ਤੇ ਸਾਹਮਣੇ ਤੁਸੀਂ ਦੇਖੋ ਵਿਊ।
ਇਹ ਜੀ ਸਾਹਮਣੇ ਇਹਦੇ ਬਹੁਤ ਸੋਹਣਾ ਹੈ। ਇਹਦੇ ਵਿੱਚ ਹੁਣ ਇਸ ਟਾਈਮ ਜਿਹੜਾ ਆਫਿਸ ਹੈ ਮਿਨਿਸਟਰ ਇਕੋਲੋਜੀ, ਜਿਹੜਾ ਫਰਾਂਸ ਦਾ ਮਿਨਿਸਟਰ ਹੈ, ਉਹਦਾ ਆਫਿਸ ਵੀ ਇਹਦੇ ਵਿੱਚ ਹੈ। ਇਹਦੇ ਵਿੱਚ ਆਰਟਸ ਨੇ, ਇਹਦੇ ਵਿੱਚ ਹੋਰ ਵੀ ਕੰਪਨੀਆਂ ਨੇ। ਉਹ ਸਾਹਮਣੇ ਦੇਖੋ ਪੌੜੀਆਂ ਚੜ੍ਹਦੀਆਂ ਨੇ, ਪੌੜੀਆਂ ਲਿਫਟਾਂ ਵੀ ਸਾਈਡਾਂ ਤੇ ਲੱਗੀਆਂ ਨੇ ਤੇ ਪੌੜੀਆਂ ਚੜ੍ਹਦੀਆਂ ਨੇ, ਪੌੜੀ ਚੜ੍ਹ ਕੇ ਉਹ ਪੌੜੀਆਂ ਦੇ ਉੱਪਰ ਲੋਕੀ ਬੈਠੇ ਨੇ, ਕਿਉਂਕਿ ਪੌੜੀਆਂ ਤੋਂ ਸਾਰਾ ਹੀ ਸਾਹਮਣੇ ਪੈਰਿਸ ਦਾ ਝਾਕਾ ਦਿਖਦਾ ਹੈ। ਥੱਲੇ ਜੋ ਕੁਛ ਹੁੰਦਾ ਪਿਆ ਉਹ ਸਭ ਕੁਛ ਉੱਥੋਂ ਬੈਠ ਕੇ ਸਭ ਕੁਛ ਹੀ ਦਿਖਦਾ ਹੈ। ਮੈਂ ਹੁਣ ਆ ਗਿਆ ਪੌੜੀਆਂ ਚੜ੍ਹ ਕੇ ਉੱਪਰ ਤੇ ਇੱਥੋਂ ਸਾਹਮਣੇ ਦੇਖੋ, ਸਾਹਮਣੇ ਦਾ ਵਿਊ ਕਿੰਨਾ ਵਧੀਆ, ਜਿੱਥੇ ਲੋਕੀ ਬੈਠੇ ਨੇ ਤੇ ਸਾਹਮਣੇ ਬਿਲਡਿੰਗਾਂ ਦੇਖੋ। ਤੇ ਮੌਸਮ ਜਿਹੜਾ ਹੈ ਉੱਪਰ ਬਾਰਿਸ਼ ਵੀ ਹੈ ਤੇ ਨਾਲ ਧੁੱਪ ਵੀ ਚੜ੍ਹੀ, ਬਾਰਿਸ਼ ਬੱਦਲ ਹੋਇਆ। ਤੇ ਸਾਹਮਣੇ ਉਹ ਦੂਰ ਤੱਕ ਜਿਹੜਾ ਹੈ ਉਹ ਦਿਖਦਾ ਸ਼ਾਂਜਲੀ ਗੇਟ, ਉਹ ਵੀ ਤੁਹਾਨੂੰ ਮੈਂ ਜ਼ੂਮ ਕਰਕੇ ਜ਼ਰੂਰ ਦਿਖਾਵਾਂਗਾ। ਕੁਛ ਇੱਦਾਂ ਦਿਖਦਾ ਹੈ ਉੱਪਰੋਂ ਵਿਊ ਜਿਹੜਾ ਹੈ। ਤੇ ਆਹ ਇਹਦਾ ਪਿਛਲਾ ਪਾਸਾ ਹੈ ਜਿੱਥੋਂ ਐਂਟਰੀ ਹੈ, ਸਾਈਡਾਂ ਤੇ ਲਿਫਟਾਂ ਤੇ ਥੱਲੇ ਵੀ ਲਿਫਟਾਂ ਜਾਂਦੀਆਂ ਨੇ ਥੱਲੋਂ। ਤੇ ਇਹ ਇੱਧਰ ਸੱਜੇ ਪਾਸੇ। ਤੇ ਇੱਥੇ ਟੂਰਿਸਟ ਵੀ ਬਹੁਤ ਆਉਂਦਾ ਹੈ ਦੇਖਣ ਨੂੰ, ਕਿਉਂਕਿ ਮੋਨੂਮੈਂਟ 'ਚ ਆ ਜਾਂਦੇ ਆ। ਇਹ ਸਾਹਮਣੇ ਜਿਹੜਾ ਮਾਲ ਹੈ, ਇਹ ਬਿਲਡਿੰਗਾਂ, ਇਹ ਸਾਹਮਣੇ ਦਾ ਮਾਹੌਲ ਜਿਹੜਾ ਤੁਹਾਨੂੰ ਸਾਹਮਣੇ ਜ਼ੂਮ ਕਰਕੇ ਵੀ ਦਿਖਾਵਾਂਗਾ। ਤੇ ਉਹ ਥੱਲੇ ਇੱਕ ਐਗਜੀਬਿਸ਼ਨ ਲਾਉਂਦੇ ਪਏ ਗੱਡੀ ਦੀ ਮਸ਼ਹੂਰੀ ਵਾਸਤੇ, ਗੱਡੀ ਜਿਹੜੀ ਖੜ੍ਹੀ ਕੀਤੀ ਥੱਲੇ, ਤੇ ਉਹਦੇ ਵਾਸਤੇ ਸਟੇਜ ਇੱਕ ਬਣਾਉਂਦੇ ਪਏ ਨੇ, ਤੇ ਜਿਹੜੀ ਸਟੇਜ ਘੁੰਮੇਗੀ ਬਾਅਦ ਵਿੱਚ। ਹਜੇ ਤੇ ਕੰਮ ਚੱਲਦਾ ਪਿਆ। ਤੇ ਵਧੀਆ ਜਗ੍ਹਾ 'ਤੇ ਸਟੇਜ ਲਾਉਂਦੇ ਪਏ ਨੇ, ਕਿਉਂਕਿ ਇੱਥੇ ਵਰਲਡ ਦੇ ਸਾਰੇ ਜ਼ਿਆਦਾ ਲੋਕੀ ਆਉਂਦੇ ਨੇ, ਟੂਰਿਸਟ ਵੀ ਬਹੁਤ ਆਉਂਦਾ ਹੈ। ਤੇ ਪਬਲਿਸਿਟੀ ਵਾਸਤੇ ਇਹਦੇ ਨਾਲ ਜਗ੍ਹਾ ਵਧੀਆ ਹੋਰ ਕੋਈ ਨਹੀਂ ਹੋ ਸਕਦੀ। ਤੇ ਲੱਗੇ ਨੇ ਚੋਬਰ ਮਾਰੋ ਮਾਰ ਸਟੇਜ ਬਣਾਉਂਦੇ ਪਏ ਨੇ। ਆਹ ਦੇਖੋ ਪਿੱਛੋਂ ਬਿਲਡਿੰਗਾਂ, ਕਿੰਨਾ ਸੋਹਣਾ ਵਿਊ ਹੈ। ਅੱਛਾ ਤੇ ਬਾਈ ਜੋ ਸਾਹਮਣੇ ਸੈਂਟਰ 'ਚ ਜਿੱਥੇ ਨਾ ਬਿਲਡਿੰਗਾਂ ਸਾਹਮਣੇ ਉਹ ਚਿੱਟੀ ਬਿਲਡਿੰਗ ਦਿਖਦੀ ਪਈ, ਉਹਨੂੰ ਕਹਿੰਦੇ ਸ਼ੌਂਜ਼ਲੀਜ਼ੇ। ਇੱਥੇ ਬਲੌਗ ਬਣਾਇਆ ਹੋਇਆ ਪਹਿਲਾਂ, ਜਿਹਨੇ ਨਹੀਂ ਦੇਖਿਆ ਮੇਰਾ ਵੀਰ ਜਾ ਕੇ ਦੇਖ ਸਕਦਾ ਹੈ। ਤੇ ਇੱਥੋਂ ਉਹ ਸਿੱਧਾ ਦਿਖਦਾ ਹੈ, ਦੇਖੋ ਕਿੰਨੀ ਦੂਰੀ 'ਤੇ ਪਰ ਦਿਖਦਾ ਹੈ। ਪਰ ਉੱਥੋਂ ਖੜ੍ਹ ਕੇ ਉਹਦੇ ਉੱਪਰ ਚੜ੍ਹ ਕੇ ਇੱਧਰੋਂ ਦੇਖੀਏ ਤੇ ਸਾਰਾ ਹੀ ਇਹ ਲਾ ਡਿਫੈਂਸ ਦਾ ਏਰੀਆ ਉਹਦੇ ਉੱਪਰ ਚੜ੍ਹ ਕੇ ਇਹ ਪੂਰਾ ਬਹੁਤ ਵਧੀਆ ਦਿਖਦਾ ਹੈ। ਤੇ ਜੇ ਫੋਟੋ ਖਿੱਚੀ ਤਾਂ ਫੋਟੋ ਹੋਰ ਵਧੀਆ ਆਉਂਦੀ ਹੈ। ਤੇ ਇਹ ਦੇਖੋ ਇਹ ਸਾਹਮਣੇ ਸ਼ੌਂਜ਼ਲੀਜ਼ੇ। ਤੇ ਹੁਣ ਮੈਂ ਚੱਲਾਂ ਇੱਧਰ ਖੱਬੇ ਪਾਸੇ ਤੇ ਮੈਂ ਹੁਣ ਥੱਲੇ ਉਤਰ ਕੇ ਜਾਂਦਾ ਪਿਆ, ਇੱਧਰ ਇੱਕ ਅੰਗੂਠਾ ਬਣਾਇਆ ਹੈ ਸੀਜ਼ਾਰ ਦਾ, ਉੱਧਰ ਨੂੰ ਜਾਂਦਾ ਪਿਆ, ਉਹ ਵੀ ਤੁਹਾਨੂੰ ਦਿਖਾਉਣਾ। ਉਹ ਸਾਹਮਣੇ ਸ਼ਾਇਦ ਤੁਹਾਨੂੰ ਦਿਖਦਾ ਹੋਵੇ ਕਿ ਜਿਹੜਾ ਇੱਕ ਬਣਾਇਆ ਗਿਆ ਹੈ ਸੀਮੈਂਟ ਦੇ ਨਾਲ ਅੰਗੂਠਾ ਖੱਬੇ ਪਾਸੇ, ਉਹ ਵੀ ਤੁਹਾਨੂੰ ਦਿਖਾਉਣਾ। ਇਹ ਸਾਹਮਣੇ ਮੋਲ ਹੈ ਸਾਰਾ, ਉਹ ਸਾਹਮਣੇ ਅੰਗੂਠਾ ਤੁਹਾਨੂੰ ਦਿਖਦਾ ਹੋਣਾ। ਇਹ ਅੰਗੂਠਾ ਕਹਿੰਦੇ ਨੇ ਸੀਜ਼ਾਰ ਦਾ। ਪਿੱਛੇ ਉੱਚੀ ਬਿਲਡਿੰਗ ਤੇ ਉਹਦੇ ਸਾਹਮਣੇ ਉਹਦੇ ਅੱਗੇ ਹੀ ਇਹ ਅੰਗੂਠਾ ਜਿਹੜਾ ਹੈ ਸੀਜ਼ਾਰ ਦਾ ਅੰਗੂਠਾ, ਜਿਹਨੂੰ ਬਣਾਇਆ ਗਿਆ ਉੱਨੀ ਸੌ ਇਕਾਨਵੇਂ ਤੋਂ ਸ਼ੁਰੂ ਕੀਤਾ ਅਤੇ ਉੱਨੀ ਸੌ ਚੁਰਾਨਵੇਂ ਵਿੱਚ ਇਹਦਾ ਬਣਨਾ ਖਤਮ ਹੋਇਆ। ਤਿੰਨ ਸਾਲ ਲੱਗ ਗਏ ਇਸ ਅੰਗੂਠੇ ਨੂੰ ਬਣਦੇ। ਅਤੇ ਇਹ ਸਾਰਾ ਨਾਲ ਹੀ ਥੱਲੇ ਇਹਦੇ ਮੈਟਰੋ ਸਟੇਸ਼ਨ, ਟ੍ਰੇਨ ਸਟੇਸ਼ਨ ਅਤੇ ਉੱਪਰ ਮਾਲ। ਤੇ ਇੱਧਰ ਖੱਬੇ ਪਾਸੇ ਵੀ ਉੱਚੀਆਂ ਬਿਲਡਿੰਗਾਂ। ਜੇ ਤੁਸੀਂ ਪੈਰਿਸ ਘੁੰਮਣ ਆਉਂਦੇ ਹੋ ਤਾਂ ਇੱਥੇ ਵੀ ਜ਼ਰੂਰ ਆਇਓ ਅਤੇ ਦੇਖ ਕੇ ਜਾਇਓ ਅਤੇ ਕਿੱਦਾਂ ਦਾ ਪੈਰਿਸ ਦਾ ਜਿਹੜਾ ਬਿਜਨਸ ਏਰੀਆ ਹੈ, ਜਿਹੜਾ ਸੇਮ ਲਾਈਕ ਨਿਊਯਾਰਕ ਵਾਂਗੂ ਲੱਗਦਾ ਹੈ। ਦੇਖੋ ਇੱਧਰ ਸੱਜੇ ਪਾਸੇ ਵੀ ਇੱਧਰ ਜਿਹੜੇ ਕੰਮ ਕਰਦੇ ਲੋਕ, ਜਿਹੜੇ ਹੁਣ ਛੁੱਟੀ ਦਾ ਟਾਈਮ ਹੋ ਗਿਆ ਤੇ ਛੁੱਟੀ ਕਰਕੇ ਆਪਣੇ ਘਰਾਂ ਨੂੰ ਜਾਂਦੇ ਹੋਏ। ਇਹ ਪੁਲ ਹੈ, ਪੁਲ ਦੇ ਥੱਲੇ ਗੱਡੀਆਂ ਚੱਲਦੀਆਂ ਨੇ ਅਤੇ ਉੱਪਰ ਇਹਨਾਂ ਨੂੰ ਦੇਖੋ, ਉੱਪਰ ਹੀ ਇਹਨਾਂ ਨੇ ਜਿਹੜੇ ਨੇ ਟਰੀ ਦੇ ਦਰਖਤ ਲਾਏ ਨੇ, ਫੁੱਲ ਬੂਟੇ। ਤੇ ਇਹ ਦਿਖਦਾ ਪੁਲ ਤੋਂ ਉੱਪਰੋਂ ਖੜ੍ਹ ਕੇ ਇਹੋ ਜਿਹਾ। ਤੇ ਇਹ ਥੱਲੇ ਰੋਡ ਜਿੱਥੋਂ ਬੱਸਾਂ, ਕਾਰਾਂ, ਤੇ ਸਾਹਮਣੇ ਵੀ ਇੱਕ ਵਧੀਆ ਪੁਲ ਬਣਿਆ। ਤੇ ਮੈਂ ਹੁਣ ਹਾਂ ਜਾ ਰਿਹਾ ਥੱਲੇ ਸਾਹਮਣੇ ਨੂੰ। ਤੇ ਆਹ ਤੁਸੀਂ ਦੇਖੋ ਇਹ ਕੀ ਬਣਾਇਆ, ਮੈਨੂੰ ਸਮਝ ਨਹੀਂ ਕੀ ਬਣਾਇਆ, ਪਰ ਚਲੋ ਕੁਛ ਨਾ ਕੁਛ ਤਾਂ ਹੋਏਗਾ ਹੀ। ਜੇ ਤੁਹਾਨੂੰ ਸਮਝ ਲੱਗਦੀ ਜ਼ਰੂਰ ਦੱਸਿਓ ਕਮੈਂਟ 'ਚ।
ਇੱਥੇ ਇੱਕ ਲੱਗਾ ਹੋਇਆ ਕੌਨਸਰਟ, ਜਿਹੜਾ ਕੌਨਸਰਟ ਜਿਹੜੀ ਸਟੇਜ ਲੱਗੀ ਹੋਇਆ ਹੈ, ਫ੍ਰੀ ਕੌਨਸਰਟ ਹੈ ਤੇ ਜੈਜ਼ ਜੈਜ਼ ਦਾ ਕੌਨਸਰਟ ਲੱਗਾ ਹੋਇਆ ਹੈ ਤੇ ਉਹ ਤੁਹਾਨੂੰ ਹੁਣ ਦਿਖਾਉਣਾ। ਇਹ ਸਾਹਮਣੇ ਉੱਚੀਆਂ ਉੱਚੀਆਂ ਬਿਲਡਿੰਗਾਂ ਤੇ ਸਾਹਮਣੇ ਬਿਲਡਿੰਗ ਟੋਟਲ ਐਨਰਜੀ, ਜਿਨ੍ਹਾਂ ਦੇ ਪੈਟਰੋਲ ਪੰਪ, ਗੈਸ ਸਟੇਸ਼ਨ ਜਾਂ ਬਹੁਤ ਹੀ ਮੰਨੇ ਪਰਮੰਨੇ ਨੇ ਇੱਥੇ ਫਰਾਂਸ ਦੇ ਵਿੱਚ, ਪੂਰੇ ਵਰਲਡ ਦੇ ਵਿੱਚ। ਤੇ ਇਹ ਸਟੇਜ ਸਾਹਮਣੇ ਜੈਜ਼ ਮਿਊਜ਼ਿਕ ਇਹ ਲੱਗਾ ਹੋਇਆ। ਤੇ ਦੇਖੋ ਤੁਸੀਂ ਇੱਥੋਂ ਸਾਹਮਣੇ ਕਿੰਨਾ ਸੋਹਣਾ ਵਿਊ ਆਉਂਦਾ ਪਿਆ। ਜਿਹੜਾ ਸੂਰਜ ਹੈ ਉਹ ਬੱਦਲਾਂ ਦੇ ਪਿੱਛੇ ਤੇ ਧੁੱਪ ਜਿਹੜੀ ਲੁਕੀ ਹੈ ਤੇ ਬੱਦਲ ਦੇਖੋ, ਬੱਦਲ ਸ਼ਾਮ ਤੱਕ ਇਹ ਆ ਜਾਣਾ ਬੱਦਲ। ਬਾਰਿਸ਼ ਜਿਹੜੀ ਸ਼ਾਮ ਤੱਕ ਆ ਜਾਏਗੀ ਕਿਉਂਕਿ ਗਰਮੀ ਬਹੁਤ ਜ਼ਿਆਦਾ, ਟੈਂਪਰੇਚਰ ਬਹੁਤ ਹੀ ਵਧਿਆ ਹੋਇਆ। ਦੇਖੋ ਕਿੰਨਾ ਰਸ਼ ਹੈ, ਜਿਹੜੇ ਲੋਕ ਜੈਜ਼ ਮਿਊਜ਼ਿਕ ਜਿਹੜਾ ਨੇ ਇਹ ਸੁਣਦੇ ਪਏ ਨੇ ਤੇ ਫ੍ਰੀ ਕੌਨਸਰਟ। ਇੱਧਰ ਖੱਬੇ ਪਾਸੇ ਟੋਇਲਟਾਂ ਲੱਗੀਆਂ ਨੇ, ਵਾਸ਼ਰੂਮ, ਤੇ ਇੱਧਰ ਖੱਬੇ ਪਾਸੇ ਵੀ ਵੈਸਟ ਫੀਲਡ ਦਾ ਜਿਹੜਾ ਹੈ ਉਹ ਮੋਲ ਹੈ, ਸਟੋਰ ਨੇ। ਤੇ ਮਿਊਜ਼ਿਕ ਬਹੁਤ ਹੀ ਸੋਹਣਾ ਸੀ, ਤੁਸੀਂ ਸੁਣਿਆ ਹੋਣਾ ਪਿੱਛੇ। ਤੇ ਇਹ ਪਿੱਛੇ ਹੋਰ ਪਿੱਛੇ ਆ ਕੇ ਉੱਥੋਂ ਇਹੋ ਜਿਹਾ ਦਿਖਦਾ ਹੈ ਲਾ ਡਿਫੈਂਸ। ਤੇ ਇਹ ਸਾਹਮਣੇ ਜਿਹੜਾ ਬਣਾਇਆ ਗਿਆ ਹੈ, ਇਹ ਸਵੀਮਿੰਗ ਪੂਲ ਵਾਂਗੂ ਬਣਾਇਆ। ਗਰਮੀ ਬਹੁਤ ਹੈ, ਲੋਕੀ ਨਹਾਉਂਦੇ ਵੀ ਪਏ ਨੇ ਵਿੱਚ। ਮੈਂ ਲਾਗੇ ਜਾ ਕੇ ਨਹੀਂ ਬਣਾ ਸਕਦਾ ਮੂਵੀ ਵੀਡੀਓ। ਤੇ ਹੁਣ ਤੇ ਧੁੱਪ ਚਲੀ ਗਈ ਬੱਦਲਾਂ ਦੇ ਪਿੱਛੇ। ਤੇ ਆਹ ਦੇਖੋ ਇੱਧਰ ਪਾਣੀ ਹੈ ਜਿਹੜਾ ਸਵੀਮਿੰਗ ਪੂਲ ਦਾ ਪਾਣੀ, ਉਹ ਥੱਲੇ ਡਿੱਗਦਾ ਹੋਇਆ ਜਿੱਥੇ ਬੱਸ ਹੈ। ਕੈਮਰੇ 'ਚ ਆਖਣਾ ਤੁਹਾਨੂੰ ਪਤਾ ਨਜ਼ਰ ਆਉਂਦਾ ਪਿਆ ਕਿ ਨਹੀਂ ਆਉਂਦਾ ਪਿਆ। ਤੇ ਪਾਣੀ ਜਿਹੜਾ ਹੈ ਉਹ ਥੱਲੇ ਡਿੱਗਦਾ ਹੋਇਆ। ਤੇ ਇਹ ਪਿੱਛੋਂ ਇਹੋ ਜਿਹਾ ਦਿਖਦਾ ਹੈ ਗਰਾਊਂਡ ਆਰਸ।
ਅਤੇ ਇਹਦੀ ਗੱਲ ਕਰਾਂ ਤਾਂ ਇਹ ਪੂਰੇ ਵਰਲਡ ਦਾ ਚੌਥੇ ਨੰਬਰ 'ਤੇ ਹੈ ਜਿਹੜਾ ਬਿਜ਼ਨਸ ਏਰੀਆ ਹੈ, ਅਤੇ ਯੂਰਪ ਅਤੇ ਇੰਗਲੈਂਡ 'ਚ ਵੀ ਦੂਜੇ ਨੰਬਰ 'ਤੇ, ਇੰਗਲੈਂਡ ਦੇ ਪਿੱਛੇ। ਪਹਿਲਾਂ ਇੰਗਲੈਂਡ ਦਾ ਹੈ, ਉਸ ਤੋਂ ਬਾਅਦ ਫਿਰ ਫਰਾਂਸ ਦਾ ਆਉਂਦਾ ਹੈ, ਅਤੇ ਵਰਲਡ 'ਚ ਇਹ ਚੌਥੇ ਨੰਬਰ 'ਤੇ ਹੈ, ਫੋਰਥ ਪਲੱਸ 'ਤੇ ਹੈ ਬਿਜ਼ਨਸ ਦੇ ਏਰੀਏ ਵਿੱਚ। ਮੈਂ ਹੁਣ ਜਾ ਰਿਹਾ ਅਗਲੇ ਪੜਾਅ ਵੱਲ, ਆਪਣੀ ਅਗਲੀ ਮੰਜ਼ਿਲ ਵੱਲ। ਇੱਥੋਂ ਫੜਾਂਗੇ ਟ੍ਰੇਨ ਜਾਂ ਮੈਟਰੋ, ਦੇਖਣਾ ਕਿਹੜੀ ਫੜਨਾ। ਟ੍ਰੇਨ ਜਾਂ ਮੈਟਰੋ ਫੜ ਕੇ ਫਿਰ ਅੱਗੇ ਨੂੰ ਵਧਾਂਗੇ ਅਤੇ ਅੱਗੇ ਮੈਂ ਜਾਵਾਂਗਾ ਸੈਂ ਮਿਸ਼ਲ, ਜਿੱਥੇ ਹੈ ਚਰਚ ਚਰਚ ਕੈਥੇਦਰਾਲ। ਉਹ ਵੀ ਪੁਰਾਣੀ ਹੈ ਕਿ ਜਿਹਨੂੰ ਪਿੱਛੇ ਜਿਹੇ ਅੱਗ ਲੱਗੀ ਸੀ ਤਿੰਨ ਚਾਰ ਸਾਲ ਪਹਿਲਾਂ, ਅਤੇ ਉਹਨੂੰ ਫਿਰ ਦੁਬਾਰਾ ਰਿਨੋਵੇਸ਼ਨ ਕੀਤੀ ਗਈ ਹੈ। ਅਤੇ ਇਹ ਸਟੇਸ਼ਨ ਥੱਲੇ ਜਾ ਰਹੇ ਹਾਂ ਪੌੜੀਆਂ ਫੜ ਕੇ, ਅਤੇ ਇਹ ਜਿਹੜੇ ਸਟੇਸ਼ਨ ਨੇ ਇਹ ਬਹੁਤ ਹੀ ਬਿਜੀ ਰਹਿੰਦੇ ਨੇ, ਕਿਉਂਕਿ ਇੱਥੇ ਬਹੁਤ ਸਾਰੀਆਂ ਟ੍ਰੇਨਾਂ, ਮੈਟਰੋ, ਟਰਾਮ ਅਤੇ ਬੱਸਾਂ ਲੱਗਦੀਆਂ। ਇਹ ਦੇਖੋ ਸਟੇਸ਼ਨ ਥੱਲੇ, ਥੱਲੇ ਵੀ ਦੁਕਾਨਾਂ ਨੇ। ਅਤੇ ਇੱਥੋਂ ਆਪਾਂ ਜਾਵਾਂਗੇ ਥੱਲੇ ਅਤੇ ਮੈਂ ਫੜਾਂਗਾ ਇੱਥੋਂ ਜਿਹੜੀ ਟ੍ਰੇਨ ਹੈ ਏ, ਅਤੇ ਜਿਹੜੀ ਟ੍ਰੇਨ ਏ ਹੈ ਉਹ ਹੈਗੀ ਹੈ ਉਹਦੀ ਜਿਹੜੀ ਕਿ ਉਹ ਥੱਲੇ ਚੱਲਦੀ ਹੈ, ਡੂੰਘਾਈ ਉਹਦੀ ਹੈਗੀ ਹੈ ਚਾਲੀ ਤੋਂ ਪੰਤਾਲੀ ਮੀਟਰ ਧਰਤੀ ਥੱਲੇ ਚੱਲਦੀ ਹੈ। ਮੈਂ ਸੋਚਦਾ ਸਾਰਿਆਂ ਨਾਲੋਂ ਜ਼ਿਆਦਾ ਡੂੰਘੀ ਜਿਹੜੀ ਇਹ ਟ੍ਰੇਨ ਉਹ ਏ ਹੀ ਚੱਲਦੀ ਹੈ, ਕਿਉਂਕਿ ਤਿੰਨ ਚਾਰ ਮੰਜ਼ਿਲਾਂ ਥੱਲੇ ਜਾਣਾ ਪੈਂਦਾ ਹੈ ਉਹਨੂੰ ਫੜਨ ਵਾਸਤੇ। ਅਤੇ ਮੈਂ ਹੁਣ ਪਹੁੰਚ ਗਿਆ ਹਾਂ ਸੀਤੇ ਛਤਰੇ ਲਾਗੇ, ਸੈਂ ਮਿਸ਼ਲ ਦੇ ਲਾਗੇ, ਇਹਨੂੰ ਕਹਿੰਦੇ ਨੇ ਸੈਂ ਸ਼ਪੈਲ। ਅਤੇ ਇਹਦੇ ਖੱਬੇ ਪਾਸੇ ਤੁਸੀਂ ਦੇਖ ਰਹੇ ਹੋ, ਇਹ ਹੈ ਜਸਟਿਸ ਦਾ ਪੈਲਸ, ਜਿਹਨੂੰ ਕਿ ਇੱਥੇ ਅਦਾਲਤ ਵੀ ਕਹਿ ਸਕਦੇ ਹੋ ਕਿ ਇੱਥੇ ਜਿਹੜੇ ਵੱਡੇ ਵੱਡੇ ਕੇਸ ਆਉਂਦੇ ਹਨ ਸੁਪਰੀਮ ਕੋਰਟ ਵਾਂਗੂ, ਇੱਥੋਂ ਐਂਟਰੀ ਹੁੰਦੀ ਹੈ। ਅਤੇ ਇੱਧਰ ਸੱਜੇ ਪਾਸੇ ਹੈ ਸੈਂ ਸ਼ਪੈਲ, ਅਤੇ ਇੱਥੇ ਸਿਕਿਉਰਿਟੀ ਬਹੁਤ ਜ਼ਿਆਦਾ ਰਹਿੰਦੀ ਹੈ ਅਤੇ ਬਹੁਤ ਹੀ ਸੋਹਣਾ ਬਣਿਆ ਹੋਇਆ ਹੈ। ਗੱਲ ਕਰੀਏ ਇਸ ਹਿਸਟਰੀ ਦੀ ਪੈਲਸ ਦੀ ਸੀਤੇ ਅਤੇ ਜਿਹੜਾ ਪੈਲਸ ਜਸਟਿਸ ਹੈ, ਇਹਨੂੰ ਬਣਾਇਆ ਗਿਆ ਉਸਾਰੀ ਇਹਦੀ ਸੋਲਾਂ ਸੌ ਪੰਜਾਹ ਈਸਵੀ ਵਿੱਚ ਕੀਤੀ ਗਈ ਅਤੇ ਬਹੁਤ ਹੀ ਪੁਰਾਣਾ ਹੈ। ਅਤੇ ਪਿੱਛੋਂ ਦੇਖੋ ਇਹੋ ਜਿਹਾ ਦਿਖਦਾ ਹੈ, ਬਹੁਤ ਹੀ ਸੋਹਣਾ। ਅਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਮਾਮਿਆਂ ਦੀ ਗੱਡੀਆਂ ਜਿਹੜੀ ਰਖਵਾਲੀ ਕਰਦੇ ਨੇ। ਅਤੇ ਮੈਂ ਹੁਣ ਆ ਗਿਆ ਹਾਂ ਇਹਦੇ ਪਿੱਛੇ ਨਾਲ ਹੀ ਕਥੇਦਰਾਲ ਦੁ ਪਾਰੀ, ਜਿਹੜਾ ਕਥੇਦਰਾਲ ਹੈ ਪੈਰਿਸ ਦਾ, ਜਿਹਨੂੰ ਤਿੰਨ ਚਾਰ ਸਾਲ ਪਹਿਲਾਂ, ਪੰਜ ਸਾਲ ਪਹਿਲਾਂ ਬੜੀ ਭਿਆਨਕ ਅੱਗ ਲੱਗੀ ਸੀ। ਇਹ ਜਿਹੜੀ ਕਥੇਦਰਾਲ ਹੈ, ਇਹ ਵੀ ਜਿਹੜੀ ਹੈ ਗਿਆਰ੍ਹਵੀਂ ਸਦੀ ਨਾਲ ਜੁੜਦੀ ਹੈ। ਇਹਦੀ ਜਿਹੜਾ ਕੰਮ ਹੈ ਬਣਨਾ ਸ਼ੁਰੂ ਕਰਵਾਇਆ ਗਿਆ ਗਿਆਰਾਂ ਸੌ ਤਰੇਂਹਠ ਈਸਵੀ 'ਚ ਅਤੇ ਬਣ ਕੇ ਤਿਆਰ ਹੋਈ ਉਹ ਤੇਰ੍ਹਾਂ ਸੌ ਪੰਤਾਲੀ ਈਸਵੀ 'ਚ। ਦੇਖੋ ਅੱਜ ਅੱਜ ਤੱਕ ਵੀ ਇਹ ਨਵੀਂ ਦੀ ਨਵੀਂ ਲੱਗ ਰਹੀ ਹੈ ਅਤੇ ਬਹੁਤ ਹੀ ਸੋਹਣੀ। ਅਤੇ ਪੱਥਰ ਜਿਹੜੇ ਨੇ ਆਪਾਂ ਦੇਖ ਦੇਖ ਕੇ ਹੈਰਾਨ ਰਹਿੰਦੇ ਹਾਂ ਕਿ ਉਸ ਟਾਈਮ ਵਿੱਚ ਕਿੱਦਾਂ ਦੀ ਮਸ਼ੀਨਾਂ ਜਾਂ ਕਿੱਦਾਂ ਇਹਨਾਂ ਨੇ ਇਹ ਬਣਾਇਆ ਇੰਨੇ ਇੰਨੇ ਭਾਰੇ ਪੱਥਰ ਲਾ ਕੇ ਅਤੇ ਇੰਨੀ ਸੋਹਣੀ ਕਾਰੀਗਰੀ ਕੀਤੀ ਹੈ।
ਤੇ ਜੇ ਤੁਸੀਂ ਅੰਦਰ ਜਾ ਕੇ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਅੰਦਰ ਵਿਜ਼ਿਟ ਬਿਲਕੁਲ ਹੀ ਫ੍ਰੀ ਹੈ। ਤੇ ਇਹ ਸਾਰੇ ਲੋਕ ਹੁਣ ਵਿਜ਼ਿਟ ਕਰਕੇ ਆਏ ਨੇ ਅੰਦਰੋਂ। ਤੇ ਇਹ ਸਾਹਮਣੇ ਹੈ ਜਿਹੜਾ ਇਸ ਇੱਥੇ ਸਾਰੀ ਬਿਲਡਿੰਗ 'ਚ ਸਰਕਾਰੀ ਕੰਮ ਹੁੰਦੇ ਨੇ। ਤੇ ਦੇਖੋ ਉੱਪਰ ਬੱਦਲ ਤੇ ਸਾਹਮਣੇ ਕਥੇਦਰਾਲ ਦੁ ਪਾਰੀ। ਹਾਲੇ ਤੱਕ ਵੀ ਕੰਮ ਚੱਲਦਾ ਪਿਆ ਹੈ। ਤੇ ਇੱਥੇ ਆਉਣ ਲਈ ਤੁਹਾਨੂੰ ਚਾਰ ਨੰਬਰ ਮੈਟਰੋ ਲੈ ਕੇ ਜਾਂ ਤੁਸੀਂ ਸ਼ਤਲੇ ਉਤਰ ਜਾਓ, ਜਾਂ ਤੋਂ ਅਗਲਾ ਸਟੇਸ਼ਨ ਹੈ ਸੀਤੇ ਤੇ ਜਾਂ ਸੈਂ ਮਿਸ਼ਲ, ਉੱਥੋਂ ਉਤਰ ਕੇ ਤੁਸੀਂ ਪੈਦਲ ਵੀ ਇੱਥੇ ਆ ਸਕਦੇ ਹੋ ਤੇ ਕਥੇਦਰਾਲ ਦੁ ਪਾਰੀ ਦੇਖ ਸਕਦੇ ਹੋ। ਮੈਂ ਹੁਣ ਜਾ ਰਿਹਾ ਹਾਂ ਸੈਂ ਮਿਸ਼ਲ। ਸਾਹਮਣੇ ਬਾਰਿਸ਼, ਥੋੜ੍ਹਾ ਟਾਈਮ ਰਹਿ ਗਿਆ, ਬਾਰਿਸ਼ ਜ਼ਰੂਰ ਆਏਗੀ ਕਿਉਂਕਿ ਮੌਸਮ ਬੱਦਲ ਬਿਲਕੁਲ ਕਾਲੇ ਕਾਲੇ, ਕਾਲੀਆਂ ਘਟਾਵਾਂ। ਤੇ ਆਪਾਂ ਹੁਣ ਪੁਲ ਪਾਰ ਕਰਕੇ ਜਾਂਦੇ ਹਾਂ ਸਾਹਮਣੇ ਸੈਂ ਮਿਸ਼ਲ ਦਾ ਏਰੀਆ ਜਿਹਨੂੰ ਕਹਿੰਦੇ ਨੇ। ਤੇ ਸਾਹਮਣੇ ਇੱਕ ਬਣਿਆ ਹੋਇਆ ਫੂਡ ਕੋਰਟ, ਬਿਲਡਿੰਗਾਂ ਦੇ ਬਿਲਡਿੰਗਾਂ ਦੇ ਪਿੱਛੇ, ਬਿਲਡਿੰਗਾਂ ਥੱਲੇ ਇੱਥੇ ਸਾਰੇ ਦੇਸ਼ਾਂ ਦੇ ਰੈਸਟੋਰੈਂਟ ਬਿਲਕੁਲ ਹਨ। ਆਹ ਸਾਹਮਣੇ ਵਿਊ ਦੇਖੋ ਤੁਸੀਂ, ਕਿੰਨਾ ਸੋਹਣਾ ਵਿਊ ਹੈ। ਬਾਰਿਸ਼ ਤੇ ਇੱਧਰ ਸੱਜੇ ਪਾਸੇ ਸੂਰਜ ਛਿਪਦਾ ਹੋਇਆ, ਤੇ ਜਿੱਧਰ ਸਾਹਮਣੇ ਹੀ ਇਹਦੇ ਐਫਲ ਟਾਵਰ ਹੈ। ਸਿੱਧਾ ਇਹਦਾ ਤੁਸੀਂ ਪੈਦਲ ਚੱਲੇ ਜਾਓਗੇ ਤਾਂ ਤੁਸੀਂ ਟਾਵਰ 'ਤੇ ਪਹੁੰਚ ਜਾਓਗੇ, ਐਫਲ ਟਾਵਰ 'ਤੇ। ਤੇ ਦੇਖੋ ਇੱਥੇ ਦਾ ਪੈਰਿਸ ਦਾ ਆਰਕੀਟੈਕਟ, ਬਿਲਡਿੰਗਾਂ ਸੋਹਣੀਆਂ, ਬਹੁਤ ਹੀ ਸੋਹਣੀਆਂ ਬਿਲਡਿੰਗਾਂ। ਜੇ ਆਪਾਂ ਰੋਡ ਦੇ ਸਾਹਮਣੇ ਨਹਿਰ ਦੇ ਨਾਲ ਨਾਲ ਤੁਰੇ ਜਾਈਏ ਤਾਂ ਸਾਹਮਣੇ ਆਪਾਂ ਐਫਲ ਟਾਵਰ 'ਤੇ ਪਹੁੰਚ ਜਾਵਾਂਗੇ ਇਸ ਰੋਡ ਦੇ ਨਾਲ ਨਾਲ ਹੀ। ਤੇ ਮੈਂ ਹੁਣ ਇੱਥੋਂ ਉਹ ਜਿੱਥੇ ਬੋਰਡ ਲੱਗਾ ਖੱਬੇ ਪਾਸੇ, ਉੱਥੋਂ ਗਲੀ 'ਚੋਂ ਐਂਟਰੀ ਕਰਾਂਗੇ ਤੇ ਤੁਹਾਨੂੰ ਅੱਗੇ ਦਿਖਾਵਾਂਗਾ ਜਿਹੜੇ ਜਿਹੜਾ ਇਹਨਾਂ ਨੇ ਫੂਡ ਕੋਰਟ ਬਣਾਇਆ ਹੈ। ਸਾਰੇ ਦੁਨੀਆ ਦੇ ਰੈਸਟੋਰੈਂਟ ਇੱਥੇ ਹੈਗੇ ਨੇ, ਇੰਡੀਅਨ ਤੋਂ ਲੈ ਕੇ ਸਾਰੇ ਚਾਈਨੀਜ਼ ਤੇ ਵਿਗਿ ਵਿਗਾਨ ਵੀ ਤੁਹਾਨੂੰ ਮਿਲ ਜਾਂਦਾ, ਵੈਜੀਟੇਰੀਅਨ। ਤੇ ਆਹ ਮੈਂ ਐਂਟਰ ਹੋ ਗਿਆ ਜੀ ਤੇ ਕੁਛ ਇਹੋ ਜਿਹਾ ਹੈ। ਸਾਹਮਣੇ ਵੀ ਰੈਸਟੋਰੈਂਟ ਤੇ ਨਾਲ ਸੁਵਨੀਰ ਦੁਕਾਨਾਂ, ਇੱਧਰ ਵੀ ਰੈਸਟੋਰੈਂਟ ਤੇ ਆਹ ਚੋਕਲੇਟ ਦੁਕਾਨ, ਚੋਕਲੇਟ ਸ਼ੋਪ। ਇੱਧਰੋਂ ਮੈਂ ਆਇਆ ਤੇ ਇੱਧਰ ਪਿੱਛੇ ਵੀ ਰੈਸਟੋਰੈਂਟ ਹੀ ਰੈਸਟੋਰੈਂਟ। ਮੈਂ ਚੱਲਾਂਗਾ ਇੱਧਰ ਤੇ ਆਹ ਸੱਜੇ ਪਾਸੇ ਰੈਸਟੋਰੈਂਟ ਮਾਊਜ਼, ਜਿਹੜਾ ਕਿ ਵੈਜੀਟੇਰੀਅਨ ਰੈਸਟੋਰੈਂਟ ਹੈ। ਸੂਵਨੀਰ ਦੀ ਦੁਕਾਨਾਂ, ਸੂਵਨੀਰ ਲਓ, ਮੈਗਨੇਟ ਵਗੈਰਾ, ਐਫਲ ਟਾਵਰ, ਜੋ ਮਰਜ਼ੀ ਤੁਸੀਂ ਲਓ ਇੱਥੋਂ। ਤੇ ਰੈਸਟੋਰੈਂਟ ਮੇਰੇ ਸੱਜੇ ਪਾਸੇ ਚਿਕਨ ਸਪੋਟ।
ਤੇ ਅੱਗੇ ਇਹ ਸਾਰੇ ਹੀ ਰੈਸਟੋਰੈਂਟ ਨੇ, ਰੈਸਟੋਰੈਂਟ ਤੇ ਬਾਰਾਂ, ਇਟਾਲੀਅਨ, ਮੈਕਸੀਕਨ, ਫਰੈਂਚ। ਤੇ ਆ ਅੱਗੇ ਆ ਗਿਆ ਜੇ ਕੈਂਡੀ, ਜਿੱਥੋਂ ਟੋਫੀਆਂ ਟੋਫੀਆਂ ਸਭ ਕੁਛ ਮਿਲਦਾ ਹੈ। ਤੇ ਸਾਹਮਣੇ ਵੀ ਰੈਸਟੋਰੈਂਟ ਪੀਜ਼ਾ। ਤੇ ਇਹ ਗਲੀ ਵੀ ਸਾਰੀ ਰੈਸਟੋਰੈਂਟਾਂ ਨਾਲ ਤੇ ਸੁਵਨੀਅਰ ਦੀ ਸ਼ੋਪਾਂ ਨਾਲ ਜਿਹੜੀ ਭਰੀ ਹੈ। ਤੇ ਉਹ ਅੱਗੇ ਲਾਸਟ ਜਾ ਕੇ ਇਹਦੇ ਮੈਟਰੋ ਸਟੋਪ ਹੈ। ਤੇ ਆਪਾਂ ਜੇ ਗੱਲ ਕਰੀਏ ਇੱਥੇ ਪ੍ਰਾਈਸ ਦੀ, ਰੈਸਟੋਰੈਂਟਾਂ 'ਚ ਪ੍ਰਾਈਸ ਦੀ ਤੇ ਖਾਣੇ ਦੀ ਪ੍ਰਾਈਸ, ਤੇ ਤੁਹਾਨੂੰ ਪਤਾ ਇਹ ਏਰੀਆ ਜਿਹੜਾ ਇਹ ਟੂਰਿਸਟ ਏਰੀਆ, ਇਹ ਮਹਿੰਗਾ ਏਰੀਆ, ਤੇ ਇੱਥੇ ਜਿਹੜੇ ਪ੍ਰਾਈਸ ਨੇ ਰੈਸਟੋਰੈਂਟਾਂ 'ਚ ਦੇ ਵਿੱਚ ਉਹ ਥੋੜ੍ਹੇ ਜਿਹੇ ਹਾਈ ਹੁੰਦੇ ਨੇ, ਕਿਉਂਕਿ ਜਿਹੜਾ ਇਹ ਏਰੀਆ ਪੈ ਜਾਂਦਾ ਹੈ ਇਹ ਟੂਰਿਸਟ ਏਰੀਆ ਹੈ ਤੇ ਇਹ ਮਹਿੰਗਾ ਏਰੀਆ ਹੈ, ਤੇ ਜਿਹਦੇ ਕਰਕੇ ਤੁਹਾਨੂੰ ਥੋੜ੍ਹੇ ਜ਼ਿਆਦਾ ਐਕਸਟਰਾ ਪੈਸੇ ਦੇਣੇ ਪੈਂਦੇ ਨੇ। ਤੇ ਆਹ ਸਾਹਮਣੇ ਇੰਡੀਆ ਰੈਸਟੋਰੈਂਟ, ਇੱਕ ਬੰਦ ਤੇ ਇੱਕ ਖੁੱਲ੍ਹਾ। ਖੱਬੇ ਪਾਸੇ ਬਾਰ ਤੇ ਸਾਹਮਣੇ ਹੋਟਲ, ਤੇ ਕੁਛ ਇਹੋ ਜਿਹਾ ਦਿਖਦਾ ਹੈ। ਇਹ ਮੈਂ ਖੜ੍ਹਾ ਹੁਣ ਮੈਂ ਸੈਂ ਮਿਸ਼ਲ ਮੈਟਰੋ ਦੇ ਉੱਪਰ, ਤੇ ਆਲੇ ਦੁਆਲੇ ਜਿੰਨੀ ਜ਼ਿਆਦਾ ਦੁਪਹਿਰੇ ਗਰਮੀ ਸੀ ਤੇ ਉਨਾ ਹੀ ਮੌਸਮ ਹੁਣ ਵਧੀਆ ਹੋ ਗਿਆ। ਹਵਾ ਚੱਲਣੀ ਸ਼ੁਰੂ ਹੋ ਗਈ ਤੇ ਨਾਲ ਬਿਜਲੀ ਵੀ ਕੜਕਦੀ ਪਈ, ਸ਼ਾਇਦ ਤੁਹਾਨੂੰ ਦਿਖੀ ਹੋਵੇ ਕੈਮਰੇ ਦੇ ਵਿੱਚ। ਮੈਨੂੰ ਲੱਗਦਾ ਬਾਰਿਸ਼ ਆ ਜਾਣੀ ਹੈ ਤੇ ਮੈਂ ਛਤਰੀ ਵੀ ਨਹੀਂ ਲੈ ਕੇ ਆਇਆ। ਥੋੜ੍ਹੀ ਅੱਗੇ ਆਇਆ ਤੇ ਬਾਰਿਸ਼ ਹੋਣ ਸ਼ੁਰੂ ਵੀ ਹੋ ਗਈ ਤੇ ਨਾਲ ਹੀ ਹਨੇਰੀ, ਤੇ ਇਹ ਲੋਕ ਦੁਕਾਨਾਂ ਬੰਦ ਕਰਨ ਲੱਗ ਪਏ ਹਨੇਰੀ ਤੇ ਬਾਰਿਸ਼ ਦੇ ਕਾਰਨ। ਤੇ ਦੇਖੋ ਬਾਰਿਸ਼ ਦਾ ਮਾਹੌਲ, ਇੰਨੀ ਜ਼ਿਆਦਾ ਬਾਰਿਸ਼ ਤੇਜ਼ ਲੱਗੀ ਹੈ, ਪਾਣੀ ਜਿਹੜਾ ਸਾਰਾ ਮੈਟਰੋ ਸਟੇਸ਼ਨ ਥੱਲੇ ਵੜ ਗਿਆ ਕਿ ਉਹਨੂੰ ਪਾਣੀ ਨੂੰ ਲੰਘਣ ਦੀ ਜਗ੍ਹਾ ਹੀ ਨਹੀਂ ਮਿਲਦੀ ਕਿਤੇ। ਤੇ ਮੈਂ ਹੁਣ ਜਾਂਦਾ ਮੈਂ ਘਰ, ਕਿਉਂਕਿ ਮੇਰਾ ਵੀ ਬਾਰਿਸ਼ ਵਿੱਚ ਬੂਟ ਕੱਪੜੇ ਭਿੱਜ ਗਏ। ਮੈਂ ਹੁਣ ਨਿਕਲਿਆ ਟ੍ਰੇਨ 'ਚੋਂ ਬਾਹਰ ਤੇ ਵਧਣਾ ਆਪਣੇ ਘਰ ਵੱਲ।
ਰਾਤ ਦਾ ਟਾਈਮ ਤੇ ਟਾਈਮ ਹੋ ਗਿਆ ਸਾਢੇ ਦਸ ਰਾਤ ਦੇ, ਅਤੇ ਪੈਦਲ ਜਾਂਦਾ ਮੈਂ ਕਿਉਂਕਿ ਇਸ ਟਾਈਮ ਬੱਸਾਂ ਵੀ ਹੈ ਨੇ, ਪਰ ਬੱਸਾਂ ਇਸ ਟਾਈਮ ਜਿਹੜੀ ਸਰਵਿਸ ਉਹ ਬਹੁਤ ਲੇਟ ਹੋ ਜਾਂਦੀ ਹੈ, ਅੱਧੇ ਅੱਧੇ ਘੰਟੇ ਬਾਅਦ ਹੋ ਜਾਂਦੀ ਹੈ। ਅਤੇ ਸਾਹਮਣੇ ਹੈ ਪੈਟਰੋਲ ਪੰਪ, ਕੋਸ਼ਿਸ਼ ਕਰਨਾ ਤੁਹਾਨੂੰ ਦਿਖਾਉਂਦਾ ਹਾਂ। ਹਾਂ ਦੇਖੋ, ਇਹ ਪੰਪ ਟੋਟਲ ਐਨਰਜੀ ਦਾ, ਅਤੇ ਨਾਲ ਹੀ ਗੱਡੀਆਂ ਧੋਣ ਵਾਸਤੇ ਬਣਿਆ ਆਟੋਮੈਟਿਕ। ਗੱਡੀਆਂ ਧੋ ਧੋਣ ਵਾਸਤੇ ਗੱਡੀ ਖੜ੍ਹੀ ਕਰ ਦਿਓ, ਉਹਦੇ ਵਿੱਚ ਆਪ ਹੀ ਧੁੱਪ ਜਾਂਦੀ ਹੈ। ਅਤੇ ਇਹ ਇਸ ਟਾਈਮ ਇਹ ਪੰਪ ਜਿਹੜੇ ਨੇ ਚੌਵੀ ਘੰਟੇ ਖੁੱਲ੍ਹੇ ਰਹਿੰਦੇ ਨੇ, ਪਰ ਜਿਹੜੇ ਪੈਸੇ ਤੁਸੀਂ ਕੈਸ਼ ਦੇਣੇ ਉਹ ਨੌ ਵਜੇ ਤੱਕ ਰਾਤ ਤੱਕ ਹੁੰਦੇ ਨੇ, ਬਾਅਦ ਵਿੱਚ ਕਾਰਡ ਤੋਂ ਹੋ ਜਾਂਦੇ ਸਰਵਿਸ। ਅਤੇ ਤੇਲ ਦੀ ਕੀਮਤਾਂ ਚੈੱਕ ਕਰੋ ਇੱਥੇ ਪੈਟਰੋਲ ਦੀਆਂ ਜਾਂ ਡੀਜ਼ਲ ਦੀਆਂ, ਤੁਹਾਨੂੰ ਦੱਸਣਾ ਇੱਥੇ ਆਲਮੋਸਟ ਆਲਮੋਸਟ ਇੱਥੇ ਜਿਹੜਾ ਪੈਟਰੋਲ ਹੈ ਉਹਦੀ ਇੱਕ ਸੌ ਛਿਆਨਵੇਂ ਇੱਕ ਸੌ ਛਿਆਨਵੇਂ ਰੁਪਏ ਅਤੇ ਡੀਜ਼ਲ ਹੈ ਇੱਕ ਸੌ ਅਠਾਸੀ ਇੱਕ ਸੌ ਅਠਾਸੀ ਰੁਪਏ ਲੀਟਰ। ਇੰਡੀਆ ਨਾਲੋਂ ਵੀ ਮਹਿੰਗਾ। ਅਤੇ ਆਹ ਸਾਹਮਣੇ ਜਿਹੜੀਆਂ ਕਾਰੀਆਂ ਜਿਹੜੀਆਂ ਗੱਡੀਆਂ ਇਲੈਕਟ੍ਰਿਕ ਕਾਰਾਂ ਜਾਂ ਗੱਡੀਆਂ ਉਹਨਾਂ ਵਾਸਤੇ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਇਲੈਕਟ੍ਰਿਕ ਕਾਰਾਂ ਜਾਂ ਗੱਡੀਆਂ ਦਾ, ਜਿਹਦੇ ਕਰਕੇ ਡੀਜ਼ਲ ਗੱਡੀਆਂ ਦੇ ਇੱਥੇ ਘੱਟ ਬੰਦ ਕਰਦੇ ਪਏ ਨੇ, ਪੈਟਰੋਲ ਚੱਲਦੀ ਪਈ ਨੇ, ਡੀਜ਼ਲ ਹਜੇ ਹੌਲੀ ਹੌਲੀ ਬੰਦ ਕਰ ਦੇਣਗੇ। ਇਹ ਰੋਡ ਪਾਰ ਕਰਕੇ ਥੱਲੇ ਜਿਹੜਾ ਮੇਨ ਰੋਡ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਵੱਡਾ ਰੋਡ ਜਿੱਥੇ ਗੱਡੀਆਂ ਇੱਕ ਸੌ ਦਸ ਇੱਕ ਸੌ ਤੀਹ ਸਪੀਡ ਚੱਲਦੀਆਂ ਨੇ। ਮੈਂ ਹੁਣ ਅੱਗੇ ਵਧ ਰਿਹਾ ਆਪਣੇ ਘਰ ਵੱਲ। ਬਾਰਿਸ਼ ਫਿਲਹਾਲ ਅਜੇ ਨਹੀਂ ਰੁਕੀ ਹੋਈ ਹੈ, ਪਰ ਪਤਾ ਨਹੀਂ ਕਦੋਂ ਲੱਗ ਪਏ ਫਿਰ ਦੁਬਾਰਾ। ਇੱਥੇ ਲਾਈਟਾਂ ਲੱਗੀਆਂ ਹੋਈਆਂ ਨੇ, ਪਰ ਦਰੱਖਤਾਂ 'ਤੇ ਸੰਘਣੇ ਦਰੱਖਤਾਂ ਹੋਣ ਕਰਕੇ ਜਿਹੜੀ ਲਾਈਟ ਹੈ ਉਹ ਥੱਲੇ ਨਹੀਂ ਆ ਰਹੀ, ਇਸ ਕਰਕੇ ਇੱਥੇ ਹਨੇਰਾ ਹੈ। ਅਤੇ ਮੈਂ ਘਰ ਤੋਂ ਥੋੜ੍ਹੀ ਹੀ ਦੂਰ ਹਾਂ। ਜਿਨ੍ਹਾਂ ਨੇ ਮੇਰੀ ਪੁਰਾਣੀਆਂ ਵੀਡੀਓ ਨਹੀਂ ਦੇਖੀਆਂ, ਉਹ ਮੇਰੇ ਚੈਨਲ 'ਤੇ ਜਾ ਕੇ ਜ਼ਰੂਰ ਦੇਖਣ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਅੱਗਿਓਂ ਜਿਹੜੀਆਂ ਵੀਡੀਓ ਹੈ ਉਹ ਆਉਂਦੀਆਂ ਰਹਿਣ। ਅਤੇ ਜਿਹੜੇ ਮੇਰੇ ਵੀਰ ਭੈਣ ਭਰਾਵਾਂ ਨੇ ਮੇਰੇ ਇੰਸਟਾਗ੍ਰਾਮ ਚੈਨਲ ਨੂੰ ਫੋਲੋ ਨਹੀਂ ਕੀਤਾ, ਥੱਲੇ ਤੁਹਾਡੇ ਸ਼ੋਅ ਹੋ ਰਿਹਾ ਹੈ, ਜ਼ਰੂਰ ਫੋਲੋ ਕਰ ਲਿਓ ਤਾਂ ਕਿ ਮੇਰੀ ਵੀਡੀਓ ਤੁਹਾਡੇ ਉੱਧਰ ਵੀ ਸ਼ੋਅ ਹੁੰਦੀਆਂ ਰਹਿਣ।
ਇੱਕ ਵਾਰ ਤੋਂ ਫਿਰ ਤੁਹਾਡਾ ਧੰਨਵਾਦ, thank you ਇਹ ਵੀਡੀਓ ਦੇਖਣ ਲਈ, ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ ਤੇ ਰੱਬ ਰਾਖਾ।